ਤੁਸੀਂ ਐਜੂਕੇਸ਼ਨ ਬਾਰੇ ਕੀ ਸੋਚਣਾ ਚਾਹੁੰਦੇ ਹੋ? ਨਸ਼ੇ ਤਾਂ ਨਾਲ ਸਾਡੇ ਮੁੰਡੇ ਮਰੀ ਜਾਂਦੇ ਆ, ਕਦੇ ਔਲੂ 'ਚ ਪਏ ਆ, ਕਦੇ ਖੇਤ 'ਚ ਪਏ ਆ, ਕਿਸੇ ਦੇ ਘਰੇ ਪਏ ਆ, ਕਿਸੇ ਦੀਆਂ ਬਾਲੀਆਂ ਲਾਹ ਲਈਆਂ। ਇਹਦੇ ਬਾਰੇ ਤੁਸੀਂ ਕੀ ਕ- ਕਹਿਣਾ ਚਾਹੋਗੇ?
ਖਾਲਸਾ ਜੀ, ਮੈਂ ਇਹਦੇ ਬਾਰੇ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਿਹੜਾ ਐਜੂਕੇਸ਼ਨ ਹੈ ਸਾਡੇ ਲਈ ਬਹੁਤ ਜ਼ਰੂਰੀ ਹੈ। ਐਜੂਕੇਸ਼ਨ ਪਹਿਲਾਂ ਜਿਹੜਾ ਪੜ੍ਹ ਲਿਖ ਕੇ ਸਾਡੇ ਨੌਜਵਾਨ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਦੇ ਨੇ। ਦੋ ਨੰਬਰ 'ਤੇ ਸਿਹਤ ਹੈ। ਐਜੂਕੇਸ਼ਨ ਮੈਂ ਵਾਅਦਾ ਕਰਦਾ ਕਿ ਮੇਰੇ ਕੋਲ ਇੱਦਾਂ ਦੇ ਪਲਾਨ ਨੇ ਕਿ ਮੈਂ ਐਜੂਕੇਸ਼ਨ ਪੂਰੀ ਦੁਨੀਆ ਨੂੰ ਫ੍ਰੀ ਦੇ ਸਕਦਾ, ਜਿਹਦੇ ਵਿੱਚ ਇੱਕ ਰੁਪਈਆ ਨਹੀਂ ਕਿਸੇ ਦਾ ਲੱਗੂਗਾ। ਜਿਵੇਂ ਸਾਡੇ ਸਰਕਾਰੀ ਸਕੂਲ ਨੇ, ਸਰਕਾਰੀ ਸਕੂਲਾਂ ਨੂੰ ਇਹੋ ਜਿਹਾ ਬਣਾ ਦਾਂਗੇ ਜਿਵੇਂ ਪ੍ਰਾਈਵੇਟ ਸਕੂਲਾਂ ਦੀ ਤਰਜ਼ 'ਤੇ ਬਣਾਵਾਂਗੇ। ਅਤੇ ਨੰਬਰ ਦੋ 'ਤੇ ਸਿਹਤ ਹੈ। ਅੱਜ ਸਿਹਤ ਸਿੱਖਿਆ ਜਿਹੜੀ ਸਿਹਤ ਹੈ, ਜਿਹੜੀ ਹੈਲਥ ਹੈ, ਅੱਜ ਜਿਹੜੇ ਸਰਕਾਰੀ ਹੋਸਪਿਟਲ ਨੇ ਖੰਡਰ ਬਣੇ ਪਏ ਨੇ, ਬੁਰਾ ਹਾਲ ਹੈ। ਕੋਈ ਡਾਕਟਰ ਨੇ ਜਿਹੜੇ ਆਪਣੀ ਡਿਊਟੀ 'ਤੇ ਸਹੀ ਤਰੀਕੇ ਨਾਲ ਨਹੀਂ ਆਉਂਦੇ, ਅਤੇ ਉਹਨਾਂ ਨੂੰ ਵੀ ਇਹੋ ਜਿਹੀ ਨੱਥ ਪਾਵਾਂਗੇ ਕਿ ਜਿਹੜੇ ਪ੍ਰਾਈਵੇਟ ਹੋਸਪਿਟਲ ਹੋਸਪਿਟਲਾਂ ਤੋਂ ਵੀ ਵੱਧ ਫ੍ਰੀ ਜਿਹੜਾ ਇਲਾਜ ਜਿਹੜਾ ਲੋਕਾਂ ਦਾ ਸਿਵਲ ਹੋਸਪਿਟਲਾਂ ਦੇ ਵਿੱਚ ਹੋਊਗਾ। ਅਤੇ ਜਿਹੜੀ ਤੁਸੀਂ ਨਸ਼ੇ ਦੀ ਗੱਲ ਕੀਤੀ ਆ, ਮੈਂ ਜਿੰਨੀਆਂ ਵੀ ਅੱਜ ਪਿੱਛੇ ਪਾਰਟੀਆਂ ਸਰਕਾਰਾਂ ਹੋ ਕੇ ਗਈਆਂ ਨੇ, ਅੱਜ ਦੀ ਮੌਜੂਦਾ ਸਰਕਾਰ ਨੂੰ ਚੈਲੰਜ ਕਰਦਾ ਕਿ ਮੈਨੂੰ ਤੁਸੀਂ ਦੋ ਮਹੀਨੇ ਦੇ ਦਿਓ, ਇੱਕ ਹਫ਼ਤੇ ਦੇ ਵਿੱਚ ਨਸ਼ਾ ਖਤਮ ਹੋਊਗਾ ਅਤੇ ਦੋ ਮਹੀਨਿਆਂ ਦੇ ਵਿੱਚ ਵਿੱਚ ਜਿੰਨੇ ਨੌਜਵਾਨ ਸਾਡੇ ਨਸ਼ਿਆਂ 'ਚ ਗਲਤਾਨ ਹੋਏ ਨੇ, ਫਸੇ ਹੋਏ ਨੇ ਨਸ਼ੇ ਦੇ ਵਿੱਚ, ਮੈਂ ਦੋ ਮਹੀਨੇ 'ਚ ਉਹਨਾਂ ਦਾ ਨਸ਼ਾ ਛਡਾ ਕੇ ਦੱਸਾਂ ਦੱਸਾਂਗਾ। ਮੇਰੀ ਚੈਲੰਜ ਆ ਮੇਰਾ ਅੱਜ ਦੀ ਮੌਜੂਦਾ ਸਰਕਾਰ ਨੂੰ ਕਿ ਮੈਂ ਜਿਹੜੇ ਇਹ ਕੰਮ ਆਪਣੀ ਪਾਰਟੀ ਵੱਲੋਂ ਇਹ ਮੈਂ ਕਰ ਸਕਦਾ ਆ, ਕਿਉਂਕਿ ਜੇ ਕਿਸੇ ਦੀ ਨੀਤੀ ਤੇ ਨੀਅਤ ਸਹੀ ਹੋਵੇ ਤਾਂ ਬੜੇ ਬੜੇ ਕੰਮ ਹੋ ਸਕਦੇ ਨੇ। ਇਸ ਕਰਕੇ ਮੈਂ ਇੰਨੀਆਂ ਕੁ ਬੇਨਤੀਆਂ, ਜ਼ਿਆਦਾ ਬੇਨਤੀਆਂ ਨਾ ਕਰਦਾ ਹੋਇਆ, ਮੈਂ ਇਹ ਤੁਹਾਨੂੰ ਫੇਰ ਕਹਿਣਾ ਚਾਹੁੰਦਾ ਕਿ ਸਾਡਾ ਜਿਹੜਾ ਲੋਕ ਰਾਜ ਪਾਰਟੀ ਦਾ ਮਿਸ਼ਨ ਆਮ ਲੋਕਾਂ ਦਾ ਰਾਜ ਲਿਆਉਣਾ, ਆਮ ਲੋਕਾਂ ਨੂੰ ਇਨਸਾਫ ਦਿਵਾਉਣਾ। ਅਤੇ ਮੈਂ ਮੈਂ ਤੁਹਾਡੇ ਇਸ ਮਾਧਿਅਮ ਦੇ ਰਾਹੀਂ ਆਮ ਲੋਕਾਂ ਨੂੰ ਕਹੂੰਗਾ ਕਿ ਜਿੱਥੇ ਤੁਸੀਂ ਅੱਜ ਤੱਕ ਹੋਰ ਪਾਰਟੀਆਂ ਦੇ ਵਿਸ਼ਵਾਸ ਕਰਕੇ ਉਹਨਾਂ ਪਾਰਟੀਆਂ ਨੂੰ ਵੋਟਾਂ ਪਾਈਆਂ, ਉਹਨਾਂ ਦੇ ਨਾਲ ਜੁੜੇ ਹੋ, ਤੇ ਇੱਕ ਵਾਰੀ ਲੋਕ ਰਾਜ ਪਾਰਟੀ ਦੇ ਵਿਸ਼ਵਾਸ ਕਰਕੇ ਦੇਖੋ, ਦੁਬਾਰਾ ਮੈਂ ਨਹੀਂ ਕਹਾਂਗਾ, ਤੁਸੀਂ ਆਮ ਲੋਕ ਜਿਹੜੇ ਆਪ ਕਹੋਗੇ ਕਿ ਲੋਕ ਰਾਜ ਪਾਰਟੀ ਦਾ ਹੀ ਰਾਜ ਲੈ ਕੇ ਆਉਣਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਵੱਧ ਤੋਂ ਵੱਧ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਬਲਕਾਰ ਸਿੰਘ ਨੂੰ ਹੁਣ ਤੁਸੀਂ ਸੁਣਿਆ ਮੰਗਲੀ ਨੂੰ, ਕਿ ਇਹਨਾਂ ਦੇ ਗੱਲਾਂ ਦੇ ਵਿੱਚ ਸੱਚਾਈ ਆ, ਜੋ ਕੁਛ ਆ ਉਹ ਸੰਗਤ ਨੇ ਦੱਸਣਾ ਵਾ, ਤੁਸੀਂ ਦੱਸਣਾ। ਸਾਨੂੰ ਤਾਂ ਵਧੀਆ ਲੱਗੇ ਨੇ, ਹੁਣ ਤੁਸੀਂ ਦੇਖਣਾ ਵੀ ਤੁਹਾਨੂੰ ਕਿਵੇਂ ਲੱਗੇ ਨੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।